ਇਸ਼ੂ ਬਨਾਮ ਕਿਹੜਾ ਸਕੂਲ ਹੈ ਤੇ ਜਿਹੜੇ ਦੋ ਬੱਚੇ ਨੇ ਪੋਜੀਸ਼ਨ ਆਈ ਹੈ ਕਿਹੜੀ ਪੋਜੀਸ਼ਨ ਹੈ ਸਭ ਤੋਂ ਪਹਿਲਾਂ ਸਸੀਕਾਲ ਜੀ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਗਵਰਨਮੈਂਟ ਹਾਈ ਸਕੂਲ ਪੰਜਗਰਾਈਆਂ ਡਿਸਟ੍ਰਿਕਟ ਗੁਰਦਾਸਪੁਰ ਔਰ ਸਾਡੇ ਦੋ ਸਟੂਡੈਂਟਸ 10th ਕਲਾਸ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਮੈਰਿਟ ਵਿੱਚ ਆਏ ਨੇ ਗੁਰਸ਼ਰਨਜੀਤ ਕੌਰ ਵਿਦ 97.08 ਪਰਸੈਂਟੇਜ ਐਂਡ ਕਾਜਲਦੀਪ ਕੌਰ ਵਿਦ 96.62 ਪਰਸੈਂਟੇਜ ਐਂਡ ਵੀ ਆਲ ਆਰ ਵੀ ਆਲ ਆਰ ਫੀਲਿੰਗ ਪ੍ਰਾਊਡ ਆਫ ਹਰ ਬਾੜੂ ਵੇਹੇ ਦੀ ਗੱਲ ਲਾਗਣਾ ਲੋਕ ਇਹਦੇ ਬਾਰੇ ਦੱਸਦੇ ਜੀ ਬਿਲਕੁਲ ਜੀ ਅੱਜ ਤੋਂ 2 ਸਾਲ ਪਹਿਲਾਂ 8th ਕਲਾਸ ਦੀ ਸਟੂਡੈਂਟਸ ਆ ਮੈਰਿਟ ਮੈਰਿਟੋਰੀਅਸ ਸਟੂਡੈਂਟਸ ਸੋ ਉਦੋਂ ਵੀ ਇਹਨਾਂ ਦੀ ਮੈਰਿਟ ਆਈ ਸੀਗੀ ਜੀ ਔਰ ਗਵਰਨਰ ਸਾਹਿਬ ਨੇ ਸਾਨੂੰ ਰਾਜ ਭਵਨ ਵਿੱਚ ਬੁਲਾ ਕੇ ਇਹਨਾਂ ਬੱਚਿਆਂ ਨੂੰ ਸਨਮਾਨਤ ਕੀਤਾ ਸੀਗਾ ਔਰ ਇਹਨਾਂ ਨੂੰ ਵਜੀਫਾ ਰਾਸ਼ੀ ਜਿਹੜੀ ਆ ਉਹ ਦਿੱਤੀ ਗਈ ਸੀ ਸਾਡੇ ਸਕੂਲ ਵਾਲੇ ਬੱਚਿਆਂ ਦਾ ਹੌਸਲਾ ਵਾਹੀ ਕੀਤੀ ਗਿਆ ਸਨਮਾਨਤ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਦੇਖੋ ਸਕੂਲ ਵੱਲੋਂ ਤਾਂ ਸਨਮਾਨਤ ਕਰਨਾ ਬਣਦਾ ਹੀ ਹੈ ਜੀ ਕਿਉਂਕਿ ਇਹਨਾਂ ਬੱਚੀਆਂ ਨੇ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ ਸੋ ਇਸ ਕਰਕੇ ਸਾਡੇ ਸਾਰੇ ਸਟਾਫ ਵੱਲੋਂ ਇਹਨਾਂ ਬੱਚਿਆਂ ਨੂੰ ਸਨਮਾਨਤ ਕੀਤਾ ਗਿਆ ਔਰ ਮੈਨੂੰ ਆਪਣੇ ਸਟਾਫ ਦਾ ਵੀ ਸਟਾਫ ਤੇ ਵੀ ਮਾਣ ਹੈ ਔਰ ਇਸ ਪਿੰਡ ਤੇ ਵੀ ਮਾਣ ਹੈ ਇਹਨਾਂ ਬੱਚਿਆਂ ਦੇ ਇਹਨਾਂ ਮਾਪਿਆਂ ਤੇ ਮਾਣ ਹੈ ਕਿ ਇਹ ਬੱਚੀਆਂ ਜਿਹੜੀਆਂ ਨੇ ਅੱਜ ਮੈਰਿਟ ਵਿੱਚ ਆ ਕੇ ਸਾਡੇ ਸਾਰਿਆਂ ਨੂੰ ਸਾਨੂੰ ਪੰਜਾਬ ਵਿੱਚ ਜਿਹੜਾ ਹੈ ਮਾਨ ਦਵਾਇਆ ਹੈ ਥੈਂਕ ਯੂ ਪਿੱਛੇ ਜਿਹੜਾ ਗੁਰੂ ਦਾ ਗੁਰੂ ਵਾਸਤੇ ਕਿੰਨੀ ਖੁਸ਼ੀ ਆ ਜਿਹੜਾ ਦੇਖੋ ਜੀ ਗੁਰੂ ਵਾਸਤੇ ਤੇ ਸਭ ਤੋਂ ਪਹਿਲੀ ਖੁਸ਼ੀ ਇਹ ਹੀ ਹੁੰਦੀ ਹੈ ਜੀ ਜੇਕਰ ਬੱਚਾ ਕੋਈ ਚੰਗਾ ਸਥਾਨ ਕੋ ਚੰਗਾ ਰੈਂਕ ਹਾਸਲ ਕਰਦਾ ਹੈ ਮੈਨੂੰ ਲੱਗਦਾ ਹੈ ਕਿ ਸਾਡੇ ਆਪਣੇ ਬੱਚਿਆਂ ਨਾਲੋਂ ਸਾਨੂੰ ਇਹਨਾਂ ਦੀ ਖੁਸ਼ੀ ਜ਼ਿਆਦਾ ਹੁੰਦੀ ਹੈ ਜੀ ਔਰ ਵਾਕਈ ਜਦੋਂ ਕੱਲ ਸਾਨੂੰ ਪਤਾ ਲੱਗਾ ਤੇ ਜਦੋਂ ਮੈਂ ਆਪਣੇ ਸਟਾਫ ਨਾਲ ਇਹ ਗੱਲ ਸ਼ੇਅਰ ਕੀਤੀ ਤੇ ਕਿਉਂਕਿ ਇਹਨਾਂ ਦੇ ਕਲਾਸ ਇਨ ਚਾਰਜ ਮੈਡਮ ਰਾਜਵਿੰਦਰ ਕੌਰ ਜੀ ਨੇ ਸੋ ਉਹ ਵੀ ਇਮੋਸ਼ਨਲ ਬੜੇ ਹੋਗੇ ਦੀ ਕਿਉਂਕਿ ਵਾਕਈ ਖੁਸ਼ੀ ਹੁੰਦੀ ਹੈ ਬੱਚਿਆਂ ਨਾਲ ਅਸੀਂ ਇਮੋਸ਼ਨਲੀ ਅਟੈਚ ਹੁੰਨੇ ਆ ਸੋ ਸਾਨੂੰ ਬਹੁਤ ਖੁਸ਼ੀ ਹੈ ਇਹਨਾਂ ਬੱਚਿਆਂ ਦੀ ਜਿਹੜੀ ਇਸ ਪ੍ਰਾਪਤੀ ਵਾਸਤੇ ਜੀ ਸਰ ਮਾਪਿਆਂ ਚ ਕਿਤੇ ਕਿਤੇ ਵਹਿਮ ਸੀ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਘੱਟ ਹੈ ਹੁਣ ਜਿਦਾਂ ਸਰਕਾਰੀ ਸਕੂਲ ਡਵੈਲਪ ਹੋ ਰਿਹਾ ਹੈ ਨਤੀਜੇ ਚੰਗੇ ਆ ਰਹੇ ਕਿਤੇ ਨਾ ਕਿਤੇ ਪਰ ਫਰਕ ਪਈਗਾ ਬਿਲਕੁਲ ਜੀ ਇਹ ਵਹਿਮ ਹੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਜੀ ਔਰ ਲੰਮੇ ਸਮੇਂ ਤੋਂ ਅਸੀਂ ਇਸੇ ਕੰਮ ਲਈ ਲੱਗੇ ਹੋਏ ਆਂ ਕਿ ਜਿਹੜਾ ਇੱਕ ਗਲਤ ਮ ਕੀ ਕਮਿਊਨਿਟੀ ਵਿੱਚ ਸਮਾਜ ਦੇ ਵਿੱਚ ਗਿਆ ਹੋਇਆ ਸੀਗਾ ਕਿ ਸਰਕਾਰੀ ਸਕੂਲ ਜਿਹੜੇ ਨੇ ਉੱਥੇ ਪੜ੍ਹਾਈ ਨਹੀਂ ਹੁੰਦੀ ਜਾਂ ਮਾਹੌਲ ਚੰਗਾ ਨਹੀਂ ਮਿਲਦਾ ਸੋ ਅਸੀਂ ਉਸ ਵਹਿਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ ਔਰ ਬਹੁਤ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਜੋ ਅੱਜ ਜ਼ਿਲ੍ਹਾ ਗੁਰਦਾਸਪੁਰ ਵਿੱਚ ਸਰਕਾਰੀ ਸਕੂਲ ਦੀਆਂ ਇਹਨਾਂ ਦੋ ਬੱਚੀਆਂ ਨੇ ਮੈਰਿਟ ਰੈਂਕ ਲਿਆ ਹੈ ਸੋ ਸਾਡੇ ਲਈ ਮਾਣ ਵਾਲੀ ਗੱਲ ਹੈ ਤੇ ਸਰਕਾਰੀ ਸਕੂਲਾਂ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਹੈ ਤੇ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਜ਼ਰੂਰ ਦਾਖਲ ਕਰਵਾਓ ਤੇ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸਹੂਲਤ ਮੇਰਾ ਨਾਮ ਗੁਰਚਰਨਜੀਤ ਕੌਰ ਹੈ ਤੇ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਪੰਜਗੜਾਇਆਂ ਦੀ ਵਿਦਿਆਰਥਣਾਂ ਤੇ ਮੈਂ ਅੱਜ 10ਵੀਂ ਜਮਾਤ ਦੇ ਮੈਰਿਟ ਮੈਰਿਟੋਰੀਅਸ ਆਈਆਂ। ਉੱਥੇ ਗਣਾ ਚਾਹੁੰਦਾ ਸਕੂਲ ਅਸਮਾਨਿਤ ਕੀਤਾ ਗਿਆ ਅੱਜ ਕਿਦਾਂ ਮਹਿਸੂਸ ਹੋ ਰਿਹਾ ਹੈ? ਹਾਂ ਬਹੁਤ ਖੁਸ਼ੀ ਹੋ ਰਹੀ ਹੈ ਸਾਡੇ ਸਕੂਲ ਦੇ ਅਧਿਆਪਕ ਜਿਹੜੇ ਮੇਰੇ ਸਾਡੇ ਇਨਚਾਰਜ ਮੈਮ ਸ਼੍ਰੀਮਤੀ ਰਾਜਵਿੰਦਰ ਕੌਰ ਇਹਨਾਂ ਤੇਾਨੂੰ ਇਹਨਾਂ ਨੂੰ ਸਾਡੇ ਬਹੁਤ ਮਾਣ ਹੈ ਕਿ ਅਸੀਂ ਅੱਜ ਇਸ ਮਕਾਮ ਤੇ ਪਹੁੰਚੇ ਆਂ। ਤੇ ਅਹੀਂ ਬਹੁਤ ਮਤਲਬ ਕਿ ਬਹੁਤ ਜਿਆਦਾ ਖੁਸ਼ ਹੈਗੀ ਅਹੀਂ ਅੱਜ ਕਮਰਚੀ ਕੀ ਬਣਾਂਗੇ ਮੈਂ ਮੈਂ ਡਾਕਟਰ ਬਣਨਾ ਚਾਹੁੰਦੀ ਆ ਮੈਂ ਮੈਡੀਕਲ ਲਾਈਨ ਚ ਜਾਣਾ ਚਾਹੁੰਦੀ ਆ ਕੀ ਕਹਿਣਾ ਚਾਹੁੰਦੇ ਜਿਹੜੇ ਮਾਂ ਪਿਓ ਬੱਚੀਆਂ ਤੇ ਥੋੜੀ پابੰਦੀ ਲਾ ਕਰ ਰੱਖਦੇ ਉਹਨਾਂ ਨੂੰ ਅੱਜ ਉਹਨਾਂ ਨੂੰ ਅਹੀਂ ਇਹੀ ਕਹਿਣਾ ਚਾਹੁੰਦੇ ਆ ਕਿ ਕੋਈ ਬੱਚੀਆਂ ਵੀ ਅੱਜ ਕੱਲ ਕਿਉਂਕਿ ਬੱਚਿਆਂ ਨੂੰ ਵੀ ਬਰਾਬਰ ਦਾ ਹੱਕ ਹੈ ਮੁੰਡਿਆਂ ਦੇ ਨਾਲ ਤੇ ਬੱਚਿਆਂ ਨੂੰ ਅੱਜ ਕੱਲ ਕੋਈ ਹਰ ਇੱਕ ਫੀਲਡ ਚ ਜਿਹੜੀਆਂ ਲੜਕੀਆਂ ਆ ਉਹਨਾਂ ਦੇ ਜਿਆਦਾ ਮੇਰਾ ਨਾਮ ਕاجਲਦੀਪ ਕੌਰ ਹੈ। ਬੇਟਾ ਟੋਪਰ ਆਇਆ ਹੈ। ਕਿਦਾਂ ਲੱਗਦਾ ਹੈ ਜੀ ਜਾਣ ਚਾਹੁੰਦੇ? ਮੈਨੂੰ ਬਹੁਤ ਵਧੀਆ ਲੱਗਦਾ ਪਿਆ ਹੈ ਸਾਡੇ ਟੀਚਰਸ ਨੂੰ ਸਾਡੇ ਹੈਡਸਰ ਨੂੰ ਸਾਡੇ ਪੇਰੈਂਟਸ ਨੂੰ ਸਾਡੇ ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਫੇਰ ਨਾਮ ਰੋਸ਼ਨ ਕੀਤਾ ਹੈ ਸਕੂਲ ਦਾ। ਅਸੀਂ 10th ਚ ਫੇਰ ਮੈਰਿਜ ਚ ਆਏ ਆ। ਕੀ ਕਹਿਣਾ ਚਾਹੁੰਦੇ ਸਕੂਲ ਦੇ ਸਟਾਫ ਬਾਰੇ ਮੁੱਖ ਅਧਿਆਪਕ ਜਾਂ ਆਪਣੇ ਪ੍ਰਧਾਨ ਨੂੰ? ਸਕੂਲ ਦੇ ਸਟਾਫ ਬਾਰੇ ਤਾਂ ਇਹ ਕਵਾਂਗੀ ਪਹਿਲਾਂ ਤਾਂ ਕਿ ਸਾਡੇ ਹੈੱਡ ਸਰ ਨੇ ਉਹ ਬਹੁਤ ਹੀ ਮਿਹਨਤੀ ਪਰਸਨ ਨੇਗੇ ਸਾਡੇ ਟੀਚਰਸ ਨੇ ਮੇਰੀ ਇਨਚਾਰਜ ਮੈਮ ਨੇ ਰਾਜਵਿੰਦਰ ਮੈਮ ਉਹ ਵੀ ਬਹੁਤ ਮਿਹਨਤ ਕਰਵਾਂਦੇ ਨੇ ਸਾਡੇ ਇਸ ਸਕੂਲ ਦੇ ਜਿਹੜੇ ਵੀ ਹਰੇਕ ਟੀਚਰ ਚ ਆਪਣੀ ਆਪਣੀ ਖੂਬੀ ਆ ਉਹਨਾਂ ਕੋ ਆਪਣੀ ਆਪਣੀ ਵੱਖਰੀ ਵੱਖਰੀ ਕਹਿ ਲੋ ਇੱਕ ਹਾਈ ਲੈਵਲ ਦੀ ਕਹਿ ਲੋ ਨੋਲਿਜ ਹੈਗੀ ਆ ਅਸੀਂ ਉਹਨਾਂ ਕੋ ਜਿੰਨੀ ਮਰਜ਼ੀ ਨੋਲਿਜ ਲੈ ਸਕਦੇ ਆ ਕੀ ਬਣਨਾ ਚਾਹੁੰਦੇ ਆ ਲਾਈਫ ਚ ਮੈਂ ਪ੍ਰੋਫੈਸਰ ਬਣਨਾ ਚਾਹੁੰਦੀ ਆ ਮੇਰਾ ਨਾਮ ਹੈ ਮੇਰਾ ਨਾਮ ਸਸ਼ੀਕਾਲ ਜੀ ਮੇਰਾ ਨਾਮ ਰਾਜਵਿੰਦਰ ਕੋਹੜ ਹੈ ਮੈਂ ਪੰਜਾਬੀ ਮਿਸਟਰ ਸਰਕਾਰੀ ਹਾਈ ਸਕੂਲ ਪੰਜਗਿਆਂ ਜਾਂ ਵਿਕੇ ਸੇਵਾਵਾਂ ਨੂੰ ਬਾੜੀ ਆ ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਇਹਨਾਂ ਬੱਚੀਆਂ ਨੇ ਮੇਰਾ ਸ਼ੁਰੂ ਤੋਂ ਹੀ ਬੜਾ ਮਾਣ ਵਧਾਇਆ ਇੱਕ ਕਲਾਸ ਵਿੱਚ ਸੀਗੀਆਂ ਮੇਰੇ ਕੋਲ ਤੇ ਉਦੋਂ ਵੀ ਇਹ ਸਕੂਲ ਦੇ ਵਿੱਚ ਫਸਟ ਟਾਈਮ ਮੈਰਿਟ ਆਈ ਸੀਗੀ ਔਰ ਇਹ ਮੇਰੀਆਂ ਬੱਚੀਆਂ ਸੀਗੀਆਂ ਤੇ ਹੁਣ ਇਹਨਾਂ ਨੇ ਫੇਰ ਉਹੀ ਹਿਸਟਰੀ ਰਿਪੀਟ ਕੀਤੀ ਹੈ ਅੱਜ ਫੇਰ ਮੈਂ ਬੜੀ ਪ੍ਰਾਊਡ ਹਾਂ ਇਹਨਾਂ ਤੇ ਕਿ ਇਹਨਾਂ ਨੇ ਅੱਜ ਫੇਰ ਸਾਡਾ ਜ਼ਿਲ੍ਹੇ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ ਕਿ ਲੋਕ ਇਹਦੇ ਆਪ ਨੂੰ ਨਾਮ ਦਿੰਦਾ ਹੈ ਮੈਂ ਇਹ ਮੇਰੀਆਂ ਆਪਣੀਆਂ ਬੱਚੀਆਂ ਸੀ ਜਿੰਨਾ ਜੇ ਮੇਰਾ ਬੇਟਾ ਅੱਜ ਫਸਟ ਆਂਦਾ ਤੇ ਅੱਜ ਉਹ ਜਿੰਨੀ ਖੁਸ਼ੀ ਉਸ ਵਲੇ ਹੁੰਦੀ ਹੈ ਅੱਜ ਉਸ ਉਹ ਹੀ ਖੁਸ਼ੀ ਮੈਨੂੰ ਹੋ ਰਹੀ ਹੈ ਸਕੂਲਾਂ ਨਾਲ ਇੱਕ ਵਹਿਮ ਆ ਮਾਂ ਬੋਲ ਚ ਹੈ ਕਿ ਇਹ ਦੂਰ ਹੋ ਰਿਹਾ ਹੈ ਬਿਲਕੁਲ ਬਿਲਕੁਲ ਇਹ ਇੱਕ ਵਹਿਮ ਹੀ ਜੇ ਇੱਥੇ ਜ਼ਿਆਦਾ ਵਧੀਆ ਜੇ ਗਵਰਨਮੈਂਟ ਸਕੂਲਾਂ ਦੇ ਵਿੱਚ ਸਟੱਡੀ ਐਜ਼ ਕੰਪੈਰੀਟਿਵਲੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਾਡ ਕੋ ਫੈਸਿਲਿਟੀਆਂ ਵੀ ਉਹਨਾਂ ਤੋਂ ਵੱਧ ਹੈ ਉਸ ਤੋਂ ਇਲਾਵਾ ਜੇ ਸਾਡਾ ਜਿਹੜਾ ਸਟਾਫ ਹੈ ਉਹ ਆਪਣੇ ਲੈਵਲ ਤੇ ਵੀ ਜਿੰਨੀ ਮਦਦ ਕਰ ਸਕਦਾ ਹੈ ਸਕੂਲ ਦੇ ਬੱਚਿਆਂ ਦੀ ਉਨੀ ਮਦਦ ਉਹ ਕਰਦਾ ਹੈ ਹੁਣ ਸਾਡੇ ਸਕੂਲ ਦੇ ਵਿੱਚ ਬੜੀ ਦੂਰੋਂ ਦੂਰੋਂ ਬੱਚੇ ਆ ਰਹੇ ਨੇ ਉਹ ਜਿੰਨੇ ਆਟੋ ਰਿਕਸ਼ਾ ਤੇ ਆ ਰਹੇ ਨੇ ਉਹ ਸਾਡਾ ਸਟਾਫ ਜਿਹੜਾ ਉਹ ਸਾਰਾ ਕੁਝ ਉਹ ਹੀ ਫੋਰਡ ਕਰਦਾ ਪਿਆ ਜੀ ਆਪਣੇ ਕੋਲੋਂ ਪੈਸੇ ਦੇ ਕੇ ਆਪਣੇ ਵੱਲੋਂ